ਸੰਗਤ ਜੀ, ਅੱਜ ਆਪਾਂ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ ਚਾਰ ਸੌ ਬੱਤੀ ਅੰਗ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ ਚਾਰ ਸੌ ਬੱਤੀ ਅੰਗ ਤੇ ਰਾਗ ਆਸਾ ਮਹੱਲਾ ਪਹਿਲਾ ਪੱਟੀ ਲਿਖੀ। ਪਹਿਲੇ ਪਾਤਸ਼ਾਹ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਇਸ ਦੀ ਆਪਾਂ ਸੰਥਿਆ ਕਰਨੀ ਹੈ, ਕਿਉਂਕਿ ਇਹ ਜਿਹੜੇ ਸ਼ਬਦ ਆਉਣੇ ਨੇ ਮਹਿੰਗੇ ਸ਼ਬਦ ਨੇ ਤੇ ਆਮ ਜਿਹੜੀ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਉਹ ਗਲਤ ਉਚਾਰਨ ਕਰ ਜਾਂਦੀਆਂ। ਸ਼ੁਰੂ ਹੁੰਦਾ ਰਾਗ ਆਸਾ ਮਹੱਲਾ ਪਹਿਲਾ ਪੱਟੀ ਲਿਖੀ। ਇਹਨੂੰ ਪੱਟੀ ਅਧਕ ਲਾ ਕੇ ਬੋਲਣਾ, ਮਤਲਬ ਕਿ ਅਧਕ ਲਾਉਣਾ ਨਹੀਂਗਾ, ਇਹਨੂੰ ਕੱਸ ਕੇ ਬੋਲਣਾ। ਕਹਿਣ ਦਾ ਮਤਲਬ ਹੁੰਦਾ ਕਿ ਅਧਕ ਲਾ ਕੇ ਕੱਸ ਕੇ ਬੋਲਣਾ। ਸਮਝ ਲੱਗੀ?
ਹਾਂਜੀ।
ਇਹਨੂੰ ਬੋਲਣਾ ਪੱਟੀ, ਪਟੀ ਨਹੀਂ ਕਹਿਣਾ, ਪੱਟੀ ਪੱਟੀ ਬੋਲਣਾ। ਲਿਖੀ, ਇਹਨੂੰ ਲਿਖੀ ਬੋਲਣਾ, ਲਿਖੀ ਨਹੀਂ ਬੋਲਣਾ, ਇਹਨੂੰ ਲਿਖੀ ਬੋਲਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਾਜੀ ਤੇ ਵਿਸਰਾਮ ਹੈ, ਇਹਨੂੰ ਸੱਸੈ ਨਹੀਂ ਬੋਲਣਾ, ਸੱਸੈ ਕੱਸ ਕੇ ਬੋਲਣਾ, ਅਧਕ ਲਾ ਕੇ ਕੱਸ ਕੇ। ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ, ਸੇਵਤ ਰਹੇ ਚਿਤ ਜਿਨ ਕਾ ਲਾਗਾ, ਲਾਗਾ ਤੇ ਵਿਸਰਾਮ ਹੈ, ਜਿਨ ਭਾਰਾ ਬੋਲਣਾ। ਆਇਆ ਤਿੰਨ ਕਾ ਸਫਲ ਭਇਆ, ਤਿੰਨ ਵੀ ਭਾਰਾ ਬੋਲਣਾ। ਮਨ ਕਾਹੇ ਭੂਲੇ ਮੂੜ ਮਣਾ, ਭੂਲੇ ਤੇ ਵਿਸਰਾਮ ਹੈ। ਜਬ ਲੇਖਾ ਦੇਵਹਿ ਬੀਰਾ ਤਉ ਪੜਿਆ, ਜਬ ਲੇਖਾ ਦੇਵਹਿ ਬੀਰਾ, ਬੀਰਾ ਤੇ ਵਿਸਰਾਮ ਲਾਉਣਾ ਹੈ। ਸਮਝ ਲੱਗੀ?
ਹਾਂਜੀ।
ਤਉ ਪੜਿਆ ਰਹਾਉ। ਈਵੜੀ ਆਦ ਪੁਰਖ ਹੈ ਦਾਤਾ, ਦਾਤਾ ਤੇ ਵਿਸਰਾਮ ਹੈ, ਈਵੜੀ ਪੜਨਾ, ਈਵੜੀ
ਈਵੜੀ।
ਹਾਂ, ਆਦ ਪੁਰਖ ਹੈ ਦਾਤਾ, ਇੱਥੇ ਵਿਸਰਾਮ। ਆਪੇ ਸੱਚਾ ਸੋਈ, ਇਹਨਾਂ ਅੱਖਰਾ ਮਹਿ ਜੋ ਗੁਰਮੁਖ ਬੂਝੈ, ਇੱਥੇ ਵਿਸਰਾਮ ਹੈ। ਤਿਸ ਸਿਰ ਲੇਖ ਨਾ ਹੋਈ, ਊੜੈ ਉਪਮਾ ਤਾ ਕੀ ਕੀਜੈ, ਇੱਥੇ ਵਿਸਰਾਮ। ਊੜੈ, ਊੜੇ ਨਹੀਂ ਬੋਲਣਾ, ਊੜੈ ਦਲਾਵਾਂ ਲੱਗੀਆਂ ਨਾ। ਜਾ ਕਾ ਅੰਤ ਨਾ ਪਾਇਆ, ਸੇਵਾ ਕਰਹਿ ਸੇ ਫਲ ਪਾਵਹਿ, ਇੱਥੇ ਵਿਸਰਾਮ। ਜਿੰਨੀ ਸੱਚ ਕਮਾਇਆ, ਜਿੰਨੀ ਭਾਰਾ ਬੋਲਣਾ, ਥੱਲੇ ਹਲੰਤ ਲੱਗੀ। ngੰਗੈ ਗਿਆਨ ਬੂਝੈ ਜੇ ਕੋਈ, ਵਿਸਰਾਮ ਕੋਈ ਤੇ ਆ। ਪੜਿਆ ਪੰਡਤ ਸੋਈ। ਹੁਣ ਆ ਜਿਹੜਾ ਸ਼ਬਦ ਹੈ ਇਹ ਪੈਂਤੀ ਅੱਖਰਾਂ ਦੇ ਵਿੱਚ ਆਉਂਦਾ ਹੈ, ਕੱਕੇ ਵਾਲੀ ਲਾਈਨ ਚ ਆਉਂਦਾ ਨਾ?
ਹਾਂਜੀ।
ਸੰਗਤਾਂ ਨੂੰ ਗਲਤ ਪੜ੍ਹਦੇ ਆ, ਕਿਉਂਕਿ ਸਕੂਲਾਂ 'ਚ ਇਹ ਪੜ੍ਹਾਇਆ ਨਹੀਂ ਜਾਂਦਾ।
ਇਹਨੂੰ ਕੀ ਸਕੂਲਾਂ 'ਚ ਪੜਾਉਂਦੇ ਆ?
ਖਾਲੀ।
ਖਾਲੀ ਨਹੀਂ, ਨਾ ਕੀ ਕਹਿੰਦੇ ਇਹਨੂੰ?
ਨਾਣਾ।
ਨਾਣਾ।
ਨੰਗਾ ਨਹੀਂ ਕਹਿੰਦੇ ਸਕੂਲਾਂ 'ਚ।
ਨਈਣਾ, ਨਈਆਂ ਹੈ।
ਹਾਂਜੀ।
ਨਈਆਂ। ਹਾਂ, ਹੁਣ ਇਹ ਗੁਰਬਾਣੀ ਵਿੱਚ ਆਉਂਦਾ। ਚਲ ਸਕੂਲਾਂ ਦੇ ਵਿੱਚ ਗਲਤ ਪੜਾਏ ਜਾਂਦੇ, ਪਰ ਆਪਾਂ ਗੁਰਬਾਣੀ ਵਿੱਚ ਗਲਤ ਨਹੀਂ ਪੜ੍ਹ ਸਕਦੇ। ਗੁਰਬਾਣੀ ਦੇ ਵਿੱਚ ਹੁਣ ਟਿੱਪੀ ਵੀ ਲੱਗੀ ਆ ਤੇ ਦਲਾਵਾਂ ਵੀ ਲੱਗੀਆਂ, ਸਾਰੇ ਕਹਿੰਦੇ ਖਾਲੀ ਆ, ਪਰ ਗੁਰੂ ਸਾਹਿਬ ਨੇ ਭਰਤਾ। ਹੁਣ ਖਾਲੀ ਥੋੜਾ ਹੈ, ਇਹਦਾ ਅਰਥ ਨਿਕਲੂਗਾ, ਇਹਦਾ ਅਰਥ ਨਿਕਲਦਾ ਹੈ। ਇਹ ਨੱਕ ਦੇ ਵਿੱਚ ਆਵਾਜ਼ ਨਿਕਲਣੀ ਹੁੰਦੀ। ਇੱਕ ਤਾਂ ਇਹ ਜਿਹੜਾ ngੰਗਾ ਨਾ ਨੱਕ 'ਚ ਬੋਲਿਆ ਜਾਂਦਾ, ਦੂਜੀ ਇਹਦੇ ਉੱਤੇ ਟਿੱਪੀ ਲੱਗੀ ਹੈ, ਜੋ ਟਿੱਪੀ ਲੱਗ ਜੇ ਉਹ ਵੀ ਨੱਕ ਵਿੱਚ ਬੋਲੀ ਜਾਂਦੀ ਹੈ। ਇਸ ਦਾ ਉਚਾਰਨ ngੰਗਾ ਹੈ।
ngੰਗਾ।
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 ਹਾਂ, ngੰਗਾ, ngੰਗੀ ਦਲਾਵਾਂ ਅੱਗੇ ngੰਗਾ, ngੰਗੇ ਨਹੀਂ ਬੋਲਣਾ, ngੰਗੇ ਨਾ ਹੁੰਦਾ ਇੱਕ ਲਾਂ ਦੇ ਨਾਲ, ਇਹ ਲੱਗਿਆ ਦੋ ਦਲਾਵਾਂ, ngੰਗਾ।
ngੰਗਾ।
ਹਾਂ, ਗਿਆਨ, ਇਹ ਵੀ ਨੱਕ 'ਚ ਬੋਲਿਆ ਜਾਣਾ। ਗਿਆਨ ਬੂਝੈ ਜੇ ਕੋਈ, ਪੜਿਆ ਪੰਡਤ ਸੋਈ, ਸਰਬ ਜੀਆ ਮੈਂ ਏਕੋ ਜਾਣੈ ਵਿਸਰਾਮ, ਤਾ ਹਉਮੈ ਕਹੈ ਨਾ ਕੋਈ। ਕੱਕੈ ਅਧਕ ਲਾ ਕੇ ਕੱਸ ਕੇ। ਅਧਕ ਮੈਂ ਤਾਂ ਦੱਸਦਾ, ਗੁਰਬਾਣੀ ਦੇ ਵਿੱਚ ਕਿਤੇ ਵੀ ਲਿਖਤੀ ਰੂਪ ਵਿੱਚ ਅਧਕ ਨਹੀਂ ਆਇਆ, ਪਰ ਕੁਝ ਸ਼ਬਦ ਨੇ ਜਿਨ੍ਹਾਂ ਨੂੰ ਆਪਾਂ ਕੱਸ ਕੇ ਬੋਲਣਾ ਹੁੰਦਾ। ਕੱਸ ਕੇ ਉਹ ਤਾਂ ਬੋਲੇ ਜਾਣਗੇ ਜੇ ਉਹਨਾਂ ਦੇ ਉੱਤੇ ਅਧਕ ਲੱਗੇਗੀ। ਅਧਕ ਲਾਉਣੀ ਨਹੀਂ, ਪਰ ਬੋਲਣ ਲੱਗੇ ਉਹਨੂੰ ਕੱਸ ਕੇ ਬੋਲਣਾ ਹੈ, ਅਧਕ ਲਾ ਕੇ ਬੋਲਣਾ ਹੈ। ਕੱਕੈ ਕੇਸ ਪੁੰਡਰ ਜਬ ਹੋਏ, ਇੱਥੇ ਵਿਸਰਾਮ। ਵਿਣ ਸਾਬੂਣੈ ਉਜਲਿਆ, ਸਾਬੂਣੈ, ਹਾਂ ਦਲੈਂਕੜਾ ਲੱਗੀਆਂ ਤੇ ਦਲਾਵਾਂ ਵੀ ਲੱਗੀਆਂ। ਜਮ ਰਾਜੇ ਕੇ ਹੇਰੂ ਆਏ, ਆਏ ਤੇ ਵਿਸਰਾਮ। ਮਾਇਆ ਕੈ ਸੰਗਲ ਬੰਧ ਲਿਆ। ਖੱਖੈ ਅਧਕ ਲਾ ਕੇ, ਇਹਨੂੰ ਖੱਖੈ ਅਧਕ ਲਾ ਕੇ ਬੋਲਣਾ ਕੱਸ ਕੇ। ਖੁੰਦਕਾਰ ਸਾ ਆਲਮ, ਇੱਥੇ ਵਿਸਰਾਮ। ਕਰ ਖਰੀਦ ਜਿਨ ਖਰਚ ਦੀਆ, ਬੰਧਨ ਜਾ ਕੇ ਸਭ ਜਗ ਬਾਧਿਆ, ਇੱਥੇ ਵਿਸਰਾਮ। ਅਵਰੀ ਕਾ ਨਹੀਂ ਹੁਕਮ ਪਿਆ। ਗੱਗੈ, ਇਹ ਵੀ ਅਧਕ ਲਾ ਕੇ ਕੱਸ ਕੇ ਬੋਲਣਾ, ਗੱਗੈ, ਗੱਗੈ ਨਹੀਂ ਪੜਨਾ, ਹਾਂ ਅਧਕ ਲਾ ਕੇ।
ਗੱਗੈ।
ਗੱਗੈ ਗੋਏ ਗਾਏ ਜਿਨ ਛੋਡੀ, ਵਿਸਰਾਮ। ਗੱਲੀ ਗੋਬਿੰਦ ਗਰਭ ਭਇਆ, ਇਹਨੂੰ ਗਲੀ ਨਹੀਂ ਬੋਲਣਾ, ਅਧਕ ਲਾ ਕੇ ਉਚਾਰਨ ਕਰਨਾ, ਮਤਲਬ ਕੱਸ ਕੇ ਬੋਲਣਾ ਇਹਨੂੰ, ਗੱਲੀ।
ਗੱਲੀ।
ਜੇ ਮੰਨ ਲਓ ਇੱਥੇ ਆਪਾਂ ਅਧਕ ਨਹੀਂ ਲਾਉਂਦੇ, ਇਸ ਨੂੰ ਪੋਲਾ ਬੋਲਦੇ ਹਾਂ, ਕੀ ਬਣੇਗਾ ਫਿਰ?
ਗਲੀ।
ਗਲੀ, ਗਲੀ ਬਣ ਗਿਆ। ਜੋ ਆਪਾਂ ਗਲੀ ਪੜਾਂਗੇ ਅਰਥ ਬਦਲ ਗਿਆ ਫਿਰ। ਮਤਲਬ ਕਹਿਣ ਦਾ ਤੁਹਾਨੂੰ ਹੁੰਦਾ ਹੈ ਕਿ ਇਹਨੂੰ ਕੱਸ ਕੇ ਬੋਲੋ, ਅਧਕ ਲਾ ਕੇ ਪੜੋ, ਇਹਦਾ ਅਰਥ ਫਿਰ ਸਹੀ ਨਿਕਲੇ, ਗੱਲੀ। ਹਾਂ, ਗੋਬਿੰਦ, ਇੱਥੇ ਇੱਥੇ ਟਿੱਪੀ ਨਹੀਂ ਲੱਗੀ, ਜੇ ਟਿੱਪੀ ਹੁੰਦੀ ਫਿਰ ਗੋਬਿੰਦ ਬਣਨਾ ਸੀ। ਗੋਬਿੰਦ,
ਗੋਬਿੰਦ।
ਗਰਭ ਭਇਆ। ਘੜ ਭਾਂਡੇ ਜਨ ਆਵੀ ਸਾਜੀ, ਇੱਥੇ ਵਿਸਰਾਮ। ਚਾੜਨ ਵਾਹੈ ਤਈ ਕੀਆ, ਤਈ ਤੀ ਨਹੀਂ ਬੋਲਣਾ, ਤਈ, ਤੱਤਾ ਈੜੀ ਬਿਹਾਰੀ, ਤੱਤਾ ਈੜੀ ਬਿਹਾਰੀ ਤਈ।
ਤਈ।
ਕੀਆ। ਘੱਗੈ ਅਧਕ ਲਾ ਕੇ ਕੱਸ ਕੇ ਬੋਲਣਾ। ਘੱਗੈ ਘਾਲ ਸੇਵਕ ਜੇ ਘਾਲੈ ਵਿਸਰਾਮ। ਸ਼ਬਦ ਗੁਰੂ ਕੈ ਲਾਗ ਰਹੈ। ਹੁਣ ਇਹ ਧਿਆਨ ਰੱਖਣਾ, ਇੱਥੇ ਕੈ ਆ, ਇੱਥੇ ਰਹੇ ਆ, ਦੋਨਾਂ ਤੇ ਦਲਾਵਾਂ ਲੱਗੀਆਂ। ਬੁਰਾ ਭਲਾ ਜੇ ਸਮ ਕਰ ਜਾਣੈ, ਇੱਥੇ ਵਿਸਰਾਮ ਹੈ। ਇਨ ਬਿਧ ਸਾਹਿਬ ਰਮਤ ਰਹੈ, ਇਹਨੂੰ ਰਮਤ ਨਹੀਂ ਪੜਨਾ, ਇਹ ਪੋਲਾ ਪੜਨਾ। ਠੀਕ ਆ। ਇਹ ਇੱਥੇ ਕਈ ਸੰਗਤਾਂ ਨਾ ਰਮਤ ਪੜ੍ਹ ਜਾਂਦੇ, ਰਮਤ ਰਮਤ ਅਧਕ ਲਾ ਕੇ ਜਾਂ ਟਿੱਪੀ ਲਾ ਕੇ ਪੜਨਾ ਨਹੀਂ, ਇਹ ਪੋਲਾ ਪੜਨਾ, ਰਮਤ ਰਹੈ।
ਰਮਤ ਰਹੈ।
ਹਾਂ। ਚੱਚੈ, ਇੱਥੇ ਅਧਕ ਲੱਗੇਗਾ, ਕੱਸ ਕੇ ਬੋਲਣਾ। ਚੱਚੈ ਚਾਰ ਵੇਦ ਜਿਨ ਸਾਜੇ ਵਿਸਰਾਮ। ਚਾਰੇ ਖਾਣੀ ਚਾਰ ਜੁਗਾ। ਹੁਣ ਜੇ ਆਪਾਂ ਇੱਥੇ ਤੁਹਾਨੂੰ ਇਹ ਨਾ ਦੱਸੀਏ ਕਿ ਇਹਨੂੰ ਕੱਸ ਕੇ ਬੋਲੋ, ਮਤਲਬ ਅਧਕ ਲਾ ਕੇ ਨਾ ਪੜੋ, ਤੁਸੀਂ ਕੀ ਪੜੋਗੇ? ਚਾਰ ਜੁਗਾ, ਚਾਰ ਜੁਗਾ ਪੜੋਗੇ। ਪਰ ਇਹ ਸ਼ਬਦ ਕੱਸ ਕੇ ਬੋਲਣਾ ਇਹਨੂੰ, ਭਾਰਾ ਬੋਲਣਾ ਇਹਨੂੰ, ਅਧਕ ਲਾ ਕੇ ਪੜਨਾ। ਚਾਰੇ ਖਾਣੀ ਚਾਰ ਜੁਗਾ, ਜੁਗਾ ਕੱਸ ਕੇ ਬੋਲਣਾ ਇਹਨੂੰ। ਸਮਝ ਲੱਗੀ?
ਹਾਂਜੀ।
ਜੁਗ ਜੁਗ ਜੋਗੀ ਖਾਣੀ ਭੋਗੀ, ਇੱਥੇ ਵਿਸਰਾਮ। ਪੜਿਆ ਪੰਡਤ ਆਪ ਥੀਆ। ਛੱਛੈ, ਇੱਥੇ ਅਧਕ ਲਾ ਕੇ ਕੱਸ ਕੇ ਬੋਲਣਾ, ਛੱਛੈ।
ਛੱਛੈ।
ਛਾਇਆ ਵਰਤੀ ਸਭ ਅੰਤਰ, ਅੰਤਰ ਤੇ ਵਿਸਰਾਮ। ਤੇਰਾ ਕੀਆ ਭਰਮ ਹੋਆ, ਭਰਮ ਉਪਾਏ ਭੁਲਾਈਅਨ ਆਪੇ, ਆਪੇ ਤੇ ਵਿਸਰਾਮ। ਤੇਰਾ ਕਰਮ ਹੋਆ ਤਿੰਨ ਗੁਰੂ ਮਿਲਿਆ, ਤੇਰਾ ਕਰਮ ਹੋਆ ਤਿੰਨ, ਇਹ ਭਾਰਾ ਵੜਨਾ, ਤਿੰਨ ਗੁਰੂ ਮਿਲਿਆ। ਸਮਝ ਲੱਗੀ ਸਾਰੀ?
ਹਾਂਜੀ।
ਹਾਂ, ਇਸ ਪੱਟੀ ਲਿਖੀ ਦੀਆਂ ਜਿਹੜਾ ਆਪਾਂ ਸੰਥਿਆ ਕਰ ਰਹੇ ਹਾਂ ਤੇ ਦਸ ਪੌੜੀਆਂ ਆਪਣੀਆਂ ਹੋ ਗਈਆਂ ਨੇ। ਠੀਕ ਆ?
ਠੀਕ ਹੈ।
ਜਿਹੜੀ ਅੱਗੇ ਸੰਥਿਆ ਰਹਿੰਦੀ ਆ ਆਪਾਂ ਆਉਣ ਵਾਲੇ ਭਾਗਾਂ ਦੇ ਵਿੱਚ ਕਰਾਂਗੇ। ਸੰਗਤ ਜੀ, ਇਸ ਵੀਡੀਓ ਨੂੰ ਜਰੂਰ ਸੁਣਿਓ ਤੇ ਜਰੂਰ ਸੰਥਿਆ ਪਕਾਇਓ, ਕਿਉਂਕਿ ਗੁਰਬਾਣੀ ਮਹਿੰਗੀ ਏ, ਹੌਲੀ ਹੌਲੀ ਕਰਾਂਗੇ ਤੇ ਛੇਤੀ ਪੱਕ ਜਾਵੇਗੀ। ਕਿਉਂਕਿ ਜੇ ਆਪਾਂ ਕਾਹਲ ਕਰਾਂਗੇ, ਛੇਤੀ ਛੇਤੀ ਸਾਰੀ ਕਰ ਲਈਏ, ਫਿਰ ਪਿੱਛੋਂ ਭੁੱਲੀ ਜਾਵੇਗੀ। ਇਸ ਕਰਕੇ ਸੰਥਿਆ ਥੋੜੀ ਕਰੋ ਤੇ ਪਕਾਓ ਜ਼ਿਆਦਾ, ਯਾਦ ਜ਼ਿਆਦੀ ਵਾਰ ਕਰੋ, ਕਰੋ ਥੋੜੀ। ਇੱਥੋਂ ਤੱਕ ਆਪਣੀ ਸੰਥਿਆ ਹੋ ਗਈ ਹੈ, ਆਪਾਂ ਇਹ ਸਾਰੀ ਕਰਨੀ ਹੈ ਭਾਗਾਂ ਦੇ ਵਿੱਚ ਵੰਡ ਕੇ। ਠੀਕ ਹੈ, ਅੱਜ ਦਸ ਪੌੜੀਆਂ ਹੋਈਆਂ, ਕੱਲ੍ਹ ਆਪਾਂ ਗਾਂਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।